ਹਾਂਜੀ, ਨਮਸਕਾਰ ਸਾਥੀਓ। ਸਾਨੂੰ ਕਿਸੇ ਬੰਦੇ ਦਾ ਕੱਲ੍ਹ ਫੋਨ ਆਇਆ, ਕਹਿੰਦਾ, ਪੱਤਰਕਾਰ ਸਾਹਿਬ, ਤੁਸੀਂ ਵੀਡੀਓ ਬਣਵਾਉਂਦੇ ਹੋ, ਅਫਸਰਾਂ ਦੇ ਲੀਡਰਾਂ ਦੇ ਨਾਲ ਜਾਂਦੇ ਹੋ, ਤੇ ਤੁਸੀਂ ਉਹ ਕਿਉਂ ਨਹੀਂ ਵਿਖਾਉਂਦੇ ਜੋ ਸੱਚਾਈ ਹੈ? ਮੈਂ ਪੁੱਛਿਆ, ਭਾਈ ਦੱਸੋ ਕੀ ਮੈਟਰ ਹੋ ਗਿਆ, ਮੈਂ ਕਿਹੜੀ ਵੀਡੀਓ ਬਣਾਤੀ? ਕਹਿੰਦੇ, ਤੁਸੀਂ ਜਿਹੜਾ ਆਪਣੇ ਮਾਨਯੋਗ ਡੀਸੀ ਸਾਹਿਬ ਦਫ਼ਤਰ ਆਓ। ਮੈਂ ਚਲਾ ਗਿਆ। ਕਹਿੰਦੇ, ਫੋਰਥ ਫਲੋਰ ਤੇ ਜਾਓ। ਗਿਆ, ਕਹਿੰਦਾ, ਆਹ ਵੇਖੋ ਜੀ। ਜਦੋਂ ਵੇਖਿਆ ਤਾਂ ਵਾਕਈ ਸ਼ਰਮ ਵਾਲੀ ਗੱਲ ਏ, ਜਿੱਥੇ ਪ੍ਰਸ਼ਾਸਨ ਵੱਡੇ ਵੱਡੇ ਪ੍ਰੈਸ ਨੋਟ ਜਾਰੀ ਕਰਦਾ ਹੈ ਸਫਾਈ ਨੂੰ ਲੈ ਕੇ, ਸਵੱਛ ਭਾਰਤ ਦੇ ਕਰੋੜਾਂ ਰੁਪਏ ਫੂਕੇ ਜਾਂਦੇ ਹਨ, ਪਰ ਇਹ ਕਹਾਵਤ ਏ, ਚਿਰਾਗ ਤਲੇ ਅੰਧੇਰਾ। ਸਾਡੇ ਫਾਜ਼ਿਲਕਾ ਦੇ ਡੀਸੀ ਕੰਪਲੈਕਸ ਦੇ ਫੋਰਥ ਫਲੋਰ ਵਿੱਚ ਪੰਜ ਸੌ ਸ਼ਾਇਦ ਇੱਕ ਨੰਬਰ ਰੂਮ ਹੈ ਕਿਰਤ ਵਿਭਾਗ ਦਾ, ਉਹਦੇ ਨਾਲ ਜਿਹੜੇ ਫਲੈਸ਼ ਬਾਥਰੂਮ ਬਣੇ ਨੇ ਲੋਕਾਂ ਵਾਸਤੇ, ਵਾਟਰ ਕੂਲਰ ਲੱਗਿਆ ਹੈ ਆਏ ਗਏ ਪਾਣੀ ਵਾਸਤੇ। ਅਸੀਂ ਵੇਖ ਕੇ ਹੈਰਾਨ ਰਹਿ ਗਏ ਉੱਥੋਂ ਦੀ ਹਾਲਤ ਤੁਹਾਨੂੰ ਵਿਖਾਣੀ ਆ। ਦੇਖੋ ਵਾਟਰ ਕੂਲਰ, ਜਿੰਦੋਂ ਸਪਲਾਈ ਆ, ਲੋ ਪਾਣੀ ਦੇਖੋ ਜੀ ਛੁੱਟੀ। ਤੁਹਾਨੂੰ ਦਿਖਾਵਾਂਗੇ ਅੱਗੇ, ਵੇਖੋ। ਇਹ ਲੋ, ਆਹ ਦੇਖੋ ਬਾਥਰੂਮ, ਇਹ ਆਹ ਦੇਖੋ ਬੋਤਲਾਂ, ਟਿੱਗ, ਜਿੱਥੇ ਲੋਕਾਂ ਨੇ ਹੱਥ ਧੋਣੇ ਨੇ, ਵਾਸ਼ ਬੇਸਿਨ ਦੇਖੋ। ਅੱਗੇ ਦਿਖਾਣੇ ਤੁਹਾਨੂੰ। ਇਹ ਲੋ ਹਾਲ, ਵੇਸਟ ਪਾਈਪ ਤੱਕ ਨਹੀਂ, ਹਾਲ ਦੇਖ ਲਓ। ਇਹ ਲੋ ਹਾਲ। ਮੈਨੂੰ ਸਮਝ ਨਹੀਂ ਆ ਰਹੀ ਵੀ ਜਿਹੜੇ ਅਫਸਰ ਬਿਲਡਿੰਗਾਂ ਦੇ ਮੁਆਇਨਾ ਕਰਦੇ ਨੇ, ਚੈਕਿੰਗ ਕਰਦੇ ਨੇ, ਉਹਨਾਂ ਨੂੰ ਆਹ ਕਿਉਂ ਕੁਛ ਕਿਉਂ ਨਹੀਂ ਦਿਖਾਈ ਦੇ ਰਿਹਾ? ਦੇਖੋ, ਵੇਸਟ ਪਾਈਪ ਹੈ ਨਹੀਂ। ਇਹ ਲੋ D W S S water cooler, ਆਹ ਦੇਖੋ ਪਲੱਗ ਕਿੱਥੇ ਪਿਆ ਵਿਚਾਰੇ ਦਾ। ਕੋਈ ਪਤਾ ਨਹੀਂ ਸੋਲਰ ਨਾਲ ਚੱਲਦਾ ਹੋਏਗਾ, ਪਰ ਧੁੱਪ ਤਾਂ ਇੱਥੇ ਆ ਨਹੀਂ ਰਹੀ। ਚਲੋ ਸਿਸਟਮ ਹੋਣਾ ਸਰਕਾਰ ਦਾ ਕੋਈ। ਇਹ ਲੋ, ਥੱਲੇ ਵੇਸਟ ਪਾਈਪਾਂ ਤੱਕ ਨਹੀਂ ਹੈਗੀ, ਪਾਣੀ ਕਿਵੇਂ ਖਿੰਡਿਆ ਪਿਆ। ਇਹ ਆ ਦੇਖੋ ਟੂਟੀ ਦਾ ਹਾਲ ਦੇਖੋ, ਥੱਲੇ ਵੇਖੋ ਪਾਣੀ। ਹੁਣ ਇਹ ਦੇਖੋ, ਜਿਹਨੇ ਵਾਸ਼ ਬੇਸਿਨ ਲਾਇਆ ਹੈ, ਆਹ ਦੇਖੋ ਉਹਦੇ ਥੱਲੇ, ਇਹ ਲੋ ਪਾਣੀ ਕਿੱਥੇ ਆਣਾ, ਸੁਰਾਖ ਕਿੱਥੇ ਕੀਤੇ ਹੋਏ ਨੇ ਦੱਸੋ। ਆਹ ਵਾਸ਼ ਬੇਸਿਨ ਦਾ ਸੁਰਾਖ ਸਹੀ, ਵੇਸਟ ਪਾਈਪ ਦੂਜਾ, ਬਾਕੀ ਦੇਖ ਲਓ ਬੁਰੇ ਹਾਲ ਨੇ। ਦੇਖੋ ਕੂੜਾ ਕਰਕਟ। ਸਰਕਾਰ ਵੱਲੋਂ ਜਾਰੀ ਹੁੰਦੇ ਨੇ ਪ੍ਰੈਸ ਨੋਟ ਸਵੱਛ ਭਾਰਤ ਨੂੰ ਲੈ ਕੇ, ਕਰੋੜਾਂ ਰੁਪਏ ਦਾ ਖਰਚਾ, ਵੱਡੇ ਵੱਡੇ ਫਲੈਕਸ, ਤੇ ਹਾਲ ਦੇਖ ਲਓ। ਹੁਣ ਇੱਥੇ ਇੱਕ ਵੱਡਾ ਮੁੱਦਾ ਉੱਠੇਗਾ, ਸਫਾਈ ਕਰਮਚਾਰੀ। ਠੀਕ ਹੈ, ਸਫਾਈ ਕਰਮਚਾਰੀ ਜ਼ਿੰਮੇਵਾਰ ਹੋਏਗਾ। ਜਦੋਂ ਅਸੀਂ ਠੇਕੇਦਾਰ ਕੈਪਟਨ ਕੁਆਦਰਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਠੇਕਾ ਹੈ ਫਸਟ ਤੇ ਸੈਕੰਡ ਫਲੋਰ ਦਾ, ਤੇ ਜਿਹੜਾ ਫੋਰਥ ਫਲੋਰ ਠੇਕਾ ਮੇਰੇ ਕੋਲ ਨਹੀਂ ਹੈਗਾ। ਪਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੁਝ ਦੇਖ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇਖਣਾ ਚਾਹੀਦਾ ਹੈ, ਉਹਨਾਂ ਨੂੰ ਵੀ ਦੌਰਾ ਕਰਨਾ ਚਾਹੀਦਾ ਆਪਦੇ ਦਫ਼ਤਰ ਦੇ ਉੱਪਰ ਸੈਕੰਡ ਫਲੋਰ ਦਾ, ਫੋਰਥ ਦਾ, ਥ੍ਰੀ ਦਾ ਕੀ ਹਾਲ ਨੇ। ਆਹ ਦੇਖੋ ਪੌੜੀਆਂ 'ਚ ਹਾਲ, ਬੁਰੇ ਹਾਲ ਨੇ। ਤਾਂ ਪ੍ਰਸ਼ਾਸਨ ਨੂੰ ਕੁਝ ਧਿਆਨ ਦੇਣਾ ਚਾਹੀਦਾ ਹੈ। ਸਰਕਾਰ ਵੱਲੋਂ ਕਰੋੜਾਂ ਰੁਪਏ ਗ੍ਰਾਂਟਾਂ ਆਉਂਦੀਆਂ ਨੇ ਸਵੱਛ ਭਾਰਤ ਨੂੰ ਲੈ ਕੇ, ਉਹ ਗ੍ਰਾਂਟਾਂ ਆਉਂਦੀਆਂ ਨੇ, ਕੰਮ ਹੁੰਦੇ ਨੇ, ਪਰ ਜੋ ਹਾਲ ਇਸ ਇਮਾਰਤ ਦੇ ਨੇ, ਇਹ ਕੋਈ ਆਮ ਇਮਾਰਤ ਨਹੀਂ। ਇਹ ਫਾਜ਼ਿਲਕਾ ਜ਼ਿਲ੍ਹੇ ਦੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਉਹਨਾਂ ਦੇ ਜਿਹੜੀ ਬਿਲਡਿੰਗ ਹੈ ਉਹਦੇ ਫੋਰਥ ਫਲੋਰ ਦਾ ਹਾਲ ਹੈ। ਕੋਈ ਇਹ ਪਿੰਡ ਦੀ ਬਿਲਡਿੰਗ ਨਹੀਂ ਜਾਂ ਕੋਈ ਇਹ ਭਾਰਤ ਪਾਕਿਸਤਾਨ ਦੇ ਬਾਰਡਰ ਤੇ ਬਿਲਡਿੰਗ ਨਹੀਂ ਬਣੀ ਹੋਈ ਕੋਈ, ਜਿੱਥੇ ਕੋਈ ਆਉਣ ਜਾਣ ਨਹੀਂ ਹੈਗਾ, ਚਲੋ ਠੀਕ ਹੈ ਜੀ, ਗੰਦ ਵੱਜ ਗਿਆ, ਚਲੋ ਪਰਮਾਤਮਾ ਰੱਬ ਰਾਖਾ। ਪਰ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਨੂੰ ਕੁਝ ਪਤਾ ਲੱਗੇ। ਉਹਨਾਂ ਵੱਲੋਂ ਜ਼ਿਲ੍ਹੇ ਦੇ ਉਰਾ ਪਰਾਂ ਸ਼ਹਿਰਾਂ ਵਿੱਚ ਜਾਂਚ ਕੀਤੀ ਜਾਂਦੀ ਹੈ, ਕਮ ਸੇ ਕਮ ਆਪਦੇ ਜਿਹੜਾ ਦਫ਼ਤਰ ਹੈ ਉਹਨਾਂ ਦਾ, ਉਹਦੇ ਤੇ ਵੀ ਥੋੜ੍ਹਾ ਧਿਆਨ ਦੇਣ ਵੀ ਲੋਕਾਂ ਨੂੰ ਹੁਣ ਫੋਰਥ ਫਲੋਰ ਤੇ ਪਾਣੀ ਪੀਣੇ ਕੰਟੀਨ ਤੇ ਜਾਏਗਾ ਤੇ ਵੀਹ ਰੁਪਏ ਦੀ ਬੋਤਲ ਹੈ। ਜਿਹੜਾ ਬੰਦਾ ਕਿਰਤ ਵਿਭਾਗ 'ਚ ਕੰਮ ਕਰਾਉਣ ਆਉਂਦਾ ਨਾ ਭਾਜੀ, ਗਰੀਬ ਬੰਦੇ ਆਉਂਦੇ ਨੇ ਉੱਥੇ, ਕੋਈ ਅਮੀਰ ਬੰਦਾ ਨਹੀਂ ਜਾਂਦਾ ਕੋਈ। ਉਹ ਵੀਹ ਰੁਪਏ ਪਾਣੀ ਬੋਤਲ ਲਏਗਾ। ਸਰਕਾਰ ਵੱਲੋਂ ਪਾਣੀ ਦਾ ਕੀ ਇੰਤਜ਼ਾਮ ਹੈ? ਜਿਹੜੀਆਂ ਮੇਨ ਮੁੱਢਲੀਆਂ ਸਹੂਲਤਾਂ ਨੇ ਸਰਕਾਰ ਵੱਲੋਂ ਪਾਣੀ ਦੀਆਂ, ਸਫਾਈ ਦੀਆਂ, ਆਏ ਗਏ ਨੂੰ ਕੋਈ ਲੇਡੀਜ਼ ਏ, ਕਿਸੇ ਨੂੰ ਕੋਈ ਦਿੱਕਤ ਹੈ, ਵਾਸ਼ਰੂਮ ਜਾਣਾ ਹੈ ਜਾਂ ਵਿਚਾਰੇ ਨੂੰ ਕੋਈ ਪ੍ਰੋਬਲਮ ਹੈ ਜੀ, ਆ ਕੇ ਜਾਣਾ ਪੈਂਦਾ ਬਾਥਰੂਮ, ਉੱਥੇ ਕਿਉਂ ਨਹੀਂ ਜਾਏਗਾ? ਉੱਥੇ ਚੌਥੇ ਫਲੋਰ ਤੋਂ ਵਿਚਾਰਾ ਵਿਚਾਰਾ ਇੱਕ ਨੰਬਰ 'ਚ ਆਵੇ, ਦੋ ਨੰਬਰ 'ਚ ਆਵੇ, ਉੱਥੋਂ ਦਾ ਹਾਲ ਤੁਹਾਨੂੰ ਦਿਖਾਵਾਂਗੇ। ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਸੀ, ਸਾਨੂੰ ਇਹ ਲੱਗਿਆ ਵੀ ਸ਼ਾਇਦ ਇਹ ਸਾਰਾ ਕਚਰਾ ਜੋ ਇੱਥੇ ਰੱਖਿਆ ਗਿਆ, ਸ਼ਾਇਦ ਕੰਟੀਨ ਵਾਲੇ ਵੱਲੋਂ ਇਹ ਸਾਰਾ ਕਚਰਾ ਇੱਥੇ ਡੰਪ ਕੀਤਾ ਗਿਆ ਹੈ। ਅਸੀਂ ਵੀਡੀਓ ਬਣਾ ਲਈ ਜਦੋਂ ਸਾਰੀ, ਜਦੋਂ ਕੰਟੀਨ ਵਾਲੇ ਕੋਲੋਂ ਦੇ ਬਿਆਨ ਪੁੱਛਣ ਵਾਸਤੇ ਗਏ ਵੀ ਇਹ ਕਚਰਾ ਤੂੰ ਖਿਲਾਰਿਆ ਜਾਂ ਤੇਰੇ ਵੱਲੋਂ ਰੱਖ, ਤੇਰੇ ਕਰਮਚਾਰੀ ਵੱਲੋਂ ਰੱਖਿਆ ਗਿਆ ਹੈ, ਤਾਂ ਸਾਨੂੰ ਜਾਣ ਕੇ ਬੜੀ ਹੈਰਾਨੀ ਹੋਈ। ਕੀ ਕਿਹਾ ਕੰਟੀਨ ਵਾਲੇ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੇਰਾ ਨਾਮ ਸੰਜੇ ਠਕਰਾਲ ਜੀ।
ਸੰਜੇ ਜੀ, ਜਿਹੜੀ ਕੰਟੀਨ ਹੈ, ਜਿਹੜਾ ਕੂੜਾ ਕਰਕਟ ਕਿਹੜੇ ਪਾਸੇ ਸੁੱਟਦੇ ਤੁਸੀਂ?
ਸਾਡਾ ਸਾਰਾ ਕੂੜਾ ਕਰਕਟ ਹਰੇਕ ਬੈਂਚ ਦੇ ਥੱਲੇ ਡਸਟਬਿਨ ਲੱਗਿਆ ਹੈ ਜੀ। ਆਊਟਰ ਤੇ ਬਾਹਰ ਵੀ ਸਾਰੇ ਡਸਟਬਿਨ ਲੱਗੇ ਹੈ, ਅੰਦਰ ਕਿਚਨ 'ਚ ਵੀ ਡਸਟਬਿਨ ਹੈ ਜੀ। ਸਾਡਾ ਕੂੜਾ ਸ਼ਾਮੀ ਪੋਲੋਥੀਨ ਦੇ ਵਿੱਚ ਪੈ ਕੇ ਸਾਹਮਣੇ ਡੰਪ ਹੈ ਜੀ, ਉੱਥੇ ਜਾਂਦਾ ਹੈ।
ਜਿਹੜਾ ਪੰਜ ਸੌ ਦੋ ਰੂਮ ਦੇ ਨਾਲ ਬਾਥਰੂਮ ਬਣੇ ਨੇ, ਉਹ ਸਾਰਾ ਭਰਿਆ ਬੋਤਲਾਂ ਨਾਲ।
ਉਹ ਸਰ ਸਾਡੇ ਅੰਡਰ ਨਹੀਂ ਆਂਦਾ। ਸਾਡਾ ਏਰੀਆ ਸਿਰਫ ਸਾਨੂੰ ਦਿੱਤਾ ਹੋਇਆ ਹੈ ਲਿਫਟ ਤੋਂ ਲੈ ਕੇ ਤੇ ਐਸਐਸਪੀ ਸਾਹਿਬ ਨੇ ਜਿਹੜੇ ਗੇਟ ਬੰਦ ਕਰਵਾਏ ਨੇ ਇੱਥੇ ਤੱਕ। ਸਾਡਾ ਜਿਹੜਾ ਬਾਥਰੂਮ ਹੈ ਨਾ ਜੀ, ਸਾਡੇ ਪਿੱਛੇ ਆ ਮਗਰ ਬਾਥਰੂਮ ਹੈ, ਸਾਡੇ ਅੰਡਰ ਆ ਆਉਂਦਾ ਹੈ। ਤੁਸੀਂ ਸਾਡੀ ਕੰਟੀਨ, ਸਾਡੀ ਰਸੋਈ, ਸਾਡਾ ਬਾਹਰਲਾ ਏਰੀਆ, ਤੁਸੀਂ ਇੰਨਾ ਇੰਨਾ ਹਿੱਸਾ ਪੂਰਾ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਕੋਈ ਕੰਪਲੇਂਟ ਆਵੇ ਤਾਂ ਤੁਸੀਂ ਬੇਸ਼ੱਕ ਸਾਡੀ ਕੰਪਲੇਂਟ ਕਰਾ ਸਕਦੇ ਹੋ। ਐਮਐਲਏ ਸਾਹਿਬ ਵੀ ਪ- ਤਿੰਨ ਚਾਰ ਦਿਨ ਪਹਿਲਾਂ ਆਏ ਸੀਗੇ, ਉਹ ਵੀ ਵਿਜ਼ਿਟ ਕਰਕੇ ਗਏ ਨੇ, ਉਹ ਵੀ ਵੀਡੀਓ ਪਾਈ ਹੋਈ ਹੈ। ਤੁਸੀਂ ਸਾਰਾ ਹਾਈਜੈਨਿਕ ਸਮਾਨ ਤੇ ਸਾਫ ਸਫਾਈ ਦਾ ਬਿਲਕੁਲ ਧਿਆਨ ਰੱਖਿਆ ਗਿਆ ਇੱਥੇ।
ਧੰਨਵਾਦ।